ਬ੍ਰਾਂਡ ਨੇ MDH, Everest ਵਰਗੇ, ਜੋ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਉਹਦੇ ਵਿੱਚ ਕੈਂਸਰ ਵਰਗੇ ਕਈ ਤੱਤ ਪਾਏ ਜਾ ਰਹੇ ਨੇ। ਜੀਭ ਦਾ ਸਵਾਦ ਛੱਡ ਦਿਓ ਦੋਸਤੋ, ਕਿਤੇ ਇਹ ਨਾ ਹੋਵੇ ਤੁਹਾਡੀ ਸਿਹਤ ਦੇ ਉੱਪਰ ਭਾਰੀ ਪੈ ਜੇ। ਉਹ ਖਾਣ ਨੂੰ ਤਾਂ ਬਹੁਤ ਹੀ ਸਵਾਦ ਲੱਗਦੇ ਨੇ, ਪਰ ਕਿਤੇ ਨਾ ਕਿਤੇ ਤੁਹਾਡੇ ਲਈ ਨੁਕਸਾਨਦੇਹ ਵੀ ਹੋ ਸਕਦੇ ਨੇ। ਜੋ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਉਹਦੇ ਵਿੱਚ ਕੈਂਸਰ ਵਰਗੇ ਕਈ ਤੱਤ ਪਾਏ ਜਾ ਰਹੇ ਨੇ। ਜੀਭ ਦਾ ਸਵਾਦ ਛੱਡ ਦਿਓ ਦੋਸਤੋ, ਕਿਤੇ ਇਹ ਨਾ ਹੋਵੇ ਤੁਹਾਡੀ ਸਿਹਤ ਦੇ ਉੱਪਰ ਭਾਰੀ ਪੈ ਜੇ। ਇਹ ਗੱਲ ਮੈਂ ਐਵੇਂ ਨਹੀਂ ਕਹਿ ਰਹੀ, ਕਿਉਂਕਿ ਬਹੁਤ ਸਾਰੀਆਂ ਖਬਰਾਂ ਇਸ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ। ਅਸੀਂ ਦੋਸਤੋ ਭਾਰਤੀ ਜੋ ਹਾਂ, ਅਸੀਂ ਬਹੁਤ ਜ਼ਿਆਦਾ ਤਿੱਖਾ ਖਾਂਦੇ ਹਾਂ, ਮਿਰਚ ਮਸਾਲੇ ਵਾਲੀਆਂ ਚੀਜ਼ਾਂ ਖਾਣੀਆਂ ਪਸੰਦ ਕਰਦੇ ਹਾਂ ਤੇ ਅਸੀਂ ਆਪਣੀਆਂ ਸਬਜ਼ੀਆਂ 'ਚ, ਆਪਣੀਆਂ ਡਿਸ਼ਾਂ 'ਚ, ਜੋ ਵੀ ਅਸੀਂ ਬਣਾਉਂਦੇ ਹਾਂ ਤਾਂ ਉਹਦੇ ਵਿੱਚ ਵਧੀਆ ਵਧੀਆ ਮਸਾਲੇ ਦਾ ਇਸਤੇਮਾਲ ਕਰਦੇ ਆਂਗੇ। ਉਹ ਖਾਣ ਨੂੰ ਤਾਂ ਬਹੁਤ ਹੀ ਸਵਾਦ ਲੱਗਦੇ ਨੇ, ਪਰ ਕਿਤੇ ਨਾ ਕਿਤੇ ਤੁਹਾਡੇ ਲਈ ਨੁਕਸਾਨਦੇਹ ਵੀ ਹੋ ਸਕਦੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਸਿੰਗਾਪੁਰ ਤੇ ਹਾਂਗਕਾਂਗ ਦੀਆਂ ਫੂਡ ਵਾਲੀਆਂ ਜੋ ਏਜੰਸੀਆਂ ਨੇਗੀਆਂ, ਜੋ ਉਹਨਾਂ ਨੂੰ ਚੈੱਕ ਕਰਦੀਆਂ, ਉੱਥੇ ਉਹਨਾਂ ਦਾ ਡਿਪਾਰਟਮੈਂਟ ਹੈਗਾ ਫੂਡ ਰੈਗੂਲੇਟਰ, ਉਹਨਾਂ ਦੇ ਇਹ ਗੱਲ ਕਹਿ ਰਹੇ ਨੇ। ਦਰਅਸਲ ਜਿਹੜੇ ਬਹੁਤ ਵੱਡੇ ਕਹਿ ਸਕਦੇ ਆ ਬ੍ਰਾਂਡ ਨੇ MDH, Everest ਵਰਗੇ, ਜਿਹੜੇ ਮਸਾਲੇ ਇੰਡੀਆ ਦੇ ਵਿੱਚ ਸਾਡੇ ਬਣਦੇ ਨੇ ਤੇ ਬਾਹਰ ਜਾਂਦੇ ਨੇਗੇ ਤੇ ਉਹ ਲੋਕ ਉੱਥੇ ਖਾਂਦੇ ਵੀ ਨੇ। ਪਰ ਇਹਨਾਂ ਦਿਨਾਂ ਦੇ ਵਿੱਚ ਇੱਕ ਸਮੱਸਿਆ ਕੀ ਆ ਗਈ ਕਿ ਉੱਥੋਂ ਦੇ ਜਿਹੜੇ ਫੂਡ ਰੈਗੂਲੇਟਰਾਂ ਨੇ ਹਾਂਗਕਾਂਗ ਤੇ ਸਿੰਗਾਪੁਰ ਵਾਲਿਆਂ ਨੇ, ਉਹ ਉੱਥੇ ਬੰਦ ਕਰ ਦਿੱਤੇ। ਉਹ ਕਹਿੰਦੇ ਵੀ ਇਹ ਜਿਹੜੀ ਵਿਕਰੀ ਆ ਉਹਦੀ ਵਾਪਸ ਲੈ ਲਓ, ਇਹ ਅਸੀਂ ਨਹੀਂ ਇਸਤੇਮਾਲ ਕਰਨਾ। ਕਾਰਨ ਕੀ ਰਹਿ ਗਿਆ ਕਿ ਉਹਦੇ ਵਿੱਚ ਜੋ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਉਹਦੇ ਵਿੱਚ ਕੈਂਸਰ ਵਰਗੇ ਕਈ ਤੱਤ ਪਾਏ ਜਾ ਰਹੇ ਨੇ, ਵੀ ਜੇ ਉਹਨਾਂ ਤੱਤਾਂ ਦੇ ਨਾਲ ਕੈਂਸਰ ਪੈਦਾ ਹੋ ਸਕਦਾ। ਤੇ ਉੱਥੇ ਬੈਨ ਹੋ ਗਿਆ ਤੇ ਉਸ ਤੋਂ ਬਾਅਦ ਸੇਕ ਇੰਡੀਆ ਤੱਕ ਪਹੁੰਚਿਆ ਵੀ ਭਾਈ ਸਾਡਾ ਬ੍ਰਾਂਡ ਹੈ, ਸਾਡੇ ਇੱਥੇ ਮਸਾਲੇ ਐਡੇ ਫੇਮਸ ਆ, ਲੋਕ ਖਾਂਦੇ ਆ, ਵੀ ਇੱਥੇ ਕੀ ਪ੍ਰੋਬਲਮ ਆ ਗਈ, ਅਸੀਂ ਵੀ ਤਾਂ ਦੇਖੀਏ। ਤੇ ਉਸ ਤੋਂ ਬਾਅਦ ਫਿਰ FSSAI ਨੇ ਵੀ ਐਕਸ਼ਨ ਲੈ ਲਿਆ। ਉਹਨਾਂ ਨੇ ਹੁਣ ਰਿਪੋਰਟ ਮੰਗੀ ਹੈ, 20 ਦਿਨ ਜਿਹੜੀ ਇਹਦੀ ਜਾਂਚ ਚੱਲੂਗੀ ਵੀ ਆਖਰਕਾਰ ਵੀ ਇਹ ਮਸਾਲਿਆਂ 'ਚ, ਇਹ ਨਹੀਂ ਮਸਾਲੇ ਹੋਰ ਵੀ ਬਹੁਤ ਨੇ। ਉਹ ਕਹਿੰਦੇ ਨੇ ਕਿ ਜੇ ਇੱਕ ਦੋ ਦਾ ਨਾਮ ਆਉਂਦਾ ਤਾਂ ਫਿਰ ਫਸਦੇ ਤਾਂ ਸਾਰੇ ਹੀ ਨੇਗੇ। ਤਾਂ ਬਾਕੀ ਜਿੰਨੇ ਵੀ ਮਸਾਲੇ ਆ ਜਿਹੜੇ ਅਸੀਂ ਸਬਜ਼ੀਆਂ 'ਚ ਪਾਉਂਦੇ ਆ, ਜਿਹੜੀਆਂ ਬ੍ਰਾਂਡ ਕੰਪਨੀਆਂ ਨੇ, ਉਹਨਾਂ ਦੀ ਪ੍ਰੋਪਰ ਚੈਕਿੰਗ ਹੋਣੀ ਹੈ। ਉਦੋਂ ਬਾਅਦ ਜਿਹੜਾ ਇਹ ਕਲੀਅਰ ਹੋਊਗਾ ਕਿ ਉਹਦੇ ਵਿੱਚ ਫਾਈਨਲੀ ਕੋਈ ਕੈਂਸਰ ਵਰਗੇ ਤੱਤ ਸੀ ਜਾਂ ਕੋਈ ਇਹੋ ਜਿਹੀ ਚੀਜ਼ ਹੈਗੀ ਸੀ ਜਿਹੜੀ ਸਾਡੇ ਲਈ ਨੁਕਸਾਨਦੇਹ ਹੋ ਸਕਦੀ ਹੈ। ਤਾਂ ਸ਼ਾਇਦ ਜੇ ਇਹ ਚੀਜ਼ ਨਿਕਲੀ ਤਾਂ ਮੈਨੂੰ ਲੱਗਦਾ ਸ਼ਾਇਦ ਮਸਾਲੇ ਵੀ ਜਿਹੜੇ ਨੇ ਉਹ ਬੰਦ ਹੋ ਸਕਦੇ ਨੇ। ਫਿਰ ਤਾਂ ਉਹੀ ਸਿੰਪਲ ਮਸਾਲਿਆਂ ਨਾਲ ਤੁਹਾਨੂੰ ਸਬਜ਼ੀ ਉਸੇ ਤਰ੍ਹਾਂ ਫਿਰ ਖਾਣੀ ਪੈਣੀ ਹੈ। ਪਰ ਜੋ ਖਬਰ ਹੈਗੀ ਉਹ ਬਹੁਤ ਹੀ ਅਹਿਮ ਹੈ। ਸੋ ਬਹੁਤ ਸਾਰੇ ਲੋਕ ਕਹਿੰਦੇ ਹੋਣਗੇ ਵੀ ਇਹ ਕਿਸ ਤਰ੍ਹਾਂ ਉਹ ਕਰਤਾ, ਪਰ ਇਹ ਖਬਰ ਬਹੁਤ ਜ਼ਰੂਰੀ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। MDH ਤੇ ਐਵਰੈਸਟ ਬਹੁਤ ਹੀ ਵੱਡਾ ਬ੍ਰਾਂਡ ਹੈਗਾ। ਇਹ ਬਾਜ਼ਾਰ ਤੋਂ ਵਾਪਸ ਲੈਣ ਦੇ ਆਦੇਸ਼ ਦੇ ਦਿੱਤੇ ਨੇ ਜਿਹੜੇ ਉੱਥੋਂ ਦੇ ਫੂਡ ਰੈਗੂਲੇਟਰ ਨੇਗੇ। ਸੈਂਪਲ ਲੈਣ ਦੇ ਹੁਕਮ ਜਾਰੀ ਕੀਤੇ ਸੀਗੇ ਉਹਨਾਂ ਨੇ, ਉੱਥੋਂ ਦੇ ਫੂਡ ਕਮਿਸ਼ਨਰਾਂ ਨੇ, ਤੇ ਸੈਂਪਲਾਂ ਦੇ ਵਿੱਚ ਇਹ ਪ੍ਰੋਬਲਮ ਜਿਹੜੀ ਪਾਈ ਗਈ ਸੀਗੀ। ਤੇ ਉੱਥੇ ਉਸ ਤੋਂ ਬਾਅਦ ਨਵੀਂ ਜਾਂਚ ਜਿਹੜੀ ਕੀਤੀ ਆਪਣੇ Food Safety and Standard Authority of India ਨੇ, ਉਹਨਾਂ ਨੇ ਐਕਸ਼ਨ ਲਿਆ ਹੈਗਾ ਤੇ ਇਸ ਮਾਮਲੇ ਦੇ ਵਿੱਚ ਹੁਕਮ ਜਾਰੀ ਕੀਤੇ ਨੇ ਵੀ 3 ਤੋਂ 4 ਦਿਨਾਂ ਦੇ ਵਿੱਚ ਦੇਸ਼ ਦੀਆਂ ਸਾਰੀਆਂ ਮਸਾਲਾ ਬਣਾਉਣ ਵਾਲੀਆਂ ਇਕਾਈਆਂ ਤੋਂ ਨਮੂਨੇ ਲਏ ਜਾਣਗੇ। ਸਿਰਫ MDH ਤੇ ਐਵਰੈਸਟ ਹੀ ਨਹੀਂ, ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ, ਸਾਰੀਆਂ ਮਸਾਲੇ ਬਣਾਉਣ ਵਾਲੀਆਂ ਕੰਪਨੀਆਂ ਤੇ ਇਹ ਨਮੂਨੇ ਹੋਣਗੇ। 20 ਦਿਨਾਂ ਦੇ ਵਿੱਚ ਲੈਬ ਦੇ ਵਿੱਚ ਰਿਪੋਰਟ ਪੇਸ਼ ਕੀਤੀ ਜਾਊਗੀ। ਔਰ ਦੋਸਤੋ, ਇਸ ਸਾਲ ਜਿਹੜੇ ਨਿਰਯਾਤ ਕੀਤੇ ਗਏ ਨੇ, 32,000 ਕਰੋੜ ਰੁਪਏ ਦੇ ਸਾਡੇ ਮਸਾਲੇ ਨੇ ਜਿਹੜੇ ਇੱਥੇ ਨਿਰਯਾਤ ਕੀਤੇ ਗਏ ਨੇਗੇ। ਜੋ ਡਿਟੇਲ ਹੈਗੀ ਹੈ, ਦੁਨੀਆ ਦਾ ਸਭ ਤੋਂ ਵੱਡਾ ਸਾਡਾ ਭਾਰਤ ਹੈ ਉਤਪਾਦਕ ਹੈ, ਖਪਤਕਾਰ ਅਤੇ ਮਸਾਲਿਆਂ ਦਾ ਨਿਰਯਾਤ ਕਰਦਾ ਹੈ। ਜੋ ਵਿੱਤੀ ਸਾਲ 2022-23 ਦੀ ਜੇ ਗੱਲ ਕਰੀਏ ਤਾਂ ਕਰੀਬ 32,000 ਕਰੋੜ ਰੁਪਏ ਦੇ ਮਸਾਲਿਆਂ ਦਾ ਨਿਰਯਾਤ ਕੀਤਾ ਗਿਆ। ਹਾਂਗਕਾਂਗ ਦੇ ਸੈਂਟਰ ਫਾਰ ਫੂਡ ਸੇਫਟੀ ਨੇ 5 ਅਪ੍ਰੈਲ ਨੂੰ ਕਿਹਾ ਸੀਗਾ ਕਿ ਦੋ ਭਾਰਤੀ ਬ੍ਰਾਂਡਾਂ ਨੇ ਕਈ ਡੱਬਾਬੰਦ ਮਸਾਲਿਆਂ ਦੇ ਮਿਸ਼ਰਣ ਉਤਪਾਦਾਂ ਦੇ ਨਮੂਨਿਆਂ ਦੇ ਵਿੱਚ ਕੀਟਨਾਸ਼ਕ ਐਥੀਲੀਨ ਆਕਸਾਈਡ ਪਾਇਆ ਸੀ। ਤੇ ਉੱਥੇ ਉਹ ਕਹਿੰਦੇ ਵੀ ਕੋਈ ਸਮੱਸਿਆ ਇਦਾਂ ਦੀ ਖੜੀ ਹੋ ਗਈ ਤੇ ਹਾਂਗਕਾਂਗ ਤੇ ਸਿੰਗਾਪੁਰ ਨੇ ਨਾ ਮਸਾਲਿਆਂ ਤੇ ਪਾਬੰਦੀ ਲਾ ਦਿੱਤੀ। ਉਹ ਕਹਿੰਦੇ ਕਿ MDH ਤੇ ਐਵਰੈਸਟ ਤੋਂ ਮਿਸ਼ਰਿਤ ਮਸਾਲਿਆਂ ਦੀ ਵਰਤੋਂ ਕਰਨ ਤੇ ਰੋਕ ਲਾਓ। ਇਹਨਾਂ ਕੰਪਨੀਆਂ ਦੇ ਕੁਝ ਮਸਾਲਿਆਂ ਤੇ ਮਿਸ਼ਰਣਾਂ ਦੇ ਵਿੱਚ ਐਥੀਲੀਨ, ਕੀਟਨਾਸ਼ਕ ਐਥੀਲੀਨ ਜਿਹੜਾ ਹੈਗਾ ਆਕਸਾਈਡ ਪਾਇਆ ਜਾਂਦਾ ਹੈ। ਕੀਟਨਾਸ਼ਕ ਆਮ ਤੌਰ ਤੇ ਉੱਲੀ ਮਾਰ ਤੋਂ ਬਚਾਉਣ ਦੇ ਲਈ ਵਰਤਿਆ ਜਾਂਦਾ, ਪਰ ਰੈਗੂਲੇਟਰਾਂ ਨੇ ਇਸ ਨੂੰ ਕੈਂਸਰ ਪੈਦਾ ਕਰਨ ਵਾਲੇ ਪਦਾਰਥ ਵਜੋਂ ਸ਼੍ਰੇਣੀਬੱਧ ਕੀਤਾ ਹੈ। ਹਾਂਗਕਾਂਗ ਦੀ MDH ਦੇ ਮਦਰਾਸ ਕਰੀ ਪਾਊਡਰ, ਸਾਂਬਰ ਮਸਾਲਾ ਮਿਕਸ ਪਾਊਡਰ, ਕੜੀ ਪਾਊਡਰ ਮਿਕਸਡ ਮਸਾਲਾ ਵਿੱਚ ਜਿਹੜੇ ਕੀਟਨਾਸ਼ਕ ਇਹ ਪਾਏ ਗਏ ਨੇ। ਐਵਰੈਸਟ ਦੇ ਫਿਸ਼ ਕਰੀ ਮਸਾਲਾ ਪਾਊਡਰ ਨੂੰ ਸਿੰਗਾਪੁਰ ਦੇ ਬਾਜ਼ਾਰ 'ਚੋਂ ਵਾਪਸ ਲੈਣ ਦਾ ਆਦੇਸ਼ ਦਿੱਤਾ ਗਿਆ ਤੇ ਨਾਲ ਹੀ ਨਾਗਰਿਕਾਂ ਨੂੰ ਇਸ ਦੀ ਵਰਤੋਂ ਕਰਨ ਤੋਂ ਵੀ ਰੋਕਿਆ ਗਿਆ। ਸੋ ਹੁਣ ਜਾਂਚ ਇੱਥੇ ਵੀ ਹੋਣੀ ਹੈ ਕਿ ਬਹੁਤ ਵੱਡਾ ਸਵਾਲ ਹੋ ਗਿਆ ਕਿ ਸਾਡੇ ਇੱਥੋਂ ਚੀਜ਼ਾਂ ਨਿਰਯਾਤ ਹੋ ਰਹੀਆਂ ਨੇ ਤੇ ਉਹਦੇ ਨਾਲ ਸਾਡੇ ਤੇ ਵੀ ਬਹੁਤ ਇਫੈਕਟ ਪਊਗਾ ਇੰਡੀਆ ਦੇ ਵਿੱਚ। ਉੱਥੇ 32,000 ਕਰੋੜ ਰੁਪਏ ਦਾ ਜਿੱਥੇ ਮੁਨਾਫਾ ਆਇਆ ਹੈ ਮਸਾਲੇ ਵੇਚ ਕੇ, ਤੇ ਕਿਤੇ ਸਵਾਲ ਉੱਥੇ ਵੀ ਖੜੇ ਹੋ ਜਾਣਗੇ ਨਿਰਯਾਤ ਦੇ ਵਿੱਚ, ਫਿਰ ਉੱਥੇ ਹੀ ਘਾਟਾ ਹੋ ਜੂ, ਕਿਉਂਕਿ ਲੋਕ ਸੋਚਣਗੇ ਕਿ ਜੇ ਸਾਡੇ ਮਸਾਲਿਆਂ ਦੇ ਨਾਲ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇਗੀਆਂ, ਉੱਥੋਂ ਦੇ ਲੋਕਾਂ ਦੀ ਹੈਲਥ ਇਸ਼ੂਜ਼ ਕ੍ਰੀਏਟ ਹੋ ਸਕਦੇ ਨੇ, ਤਾਂ ਫਿਰ ਉਹ ਲੋਕ ਕਿਉਂ ਲੈਣਗੇ? ਤਾਂ ਇਸ ਲਈ ਫਸਾਈ ਨੇ ਵੀ ਚੈਲੰਜ ਨੂੰ ਇਸ ਨੂੰ ਲਿਆ, ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲਿਆ ਤੇ ਹੁਣ ਜਾਂਚ ਚੱਲ ਰਹੀ ਹੈ।